ਧੁੰਦ ਤਾਂ ਅੱਜ ਹੀ ਦੇਖੀ ਹੈ ਧੁੰਦ ਤਾਂ, ਪਹਿਲਾਂ ਤਾਂ ਕੋਈ ਧੁੰਦ ਨਹੀਂ ਦੇਖੀ ਜੀ। ਹੁਣ ਤਾਂ ਧੁੰਦ ਮਾੜੀ ਮੋਟੀ ਹੈਗੀ ਹੈ, ਚਲੋ ਵਿਜ਼ੀਬਿਲਟੀ ਤਾਂ ਹੈ, ਆਰਾਮ ਨਾਲ ਪਤਾ ਜਾ ਸਕਦਾ। ਜੀ ਰੋਡ ਦਾ ਪਤਾ ਨਹੀਂਗਾ, ਸ਼ਹਿਰ ਵਿੱਚ ਧੁੰਦ ਹੈ ਨਹੀਂ ਗੀ ਜੀ, ਘੱਟ ਹੀ ਹੈ। ਹਾਂਜੀ,
ਮੌਸਮ ਠੰਡ
ਮੌਸਮ ਠੀਕ ਹੈ, ਠੰਡ ਤਾਂ ਹੁਣ ਹੋਣੀ ਹੈ ਜੀ ਧੁੰਦ ਨਾਲ ਤਾਂ। ਕਾਫੀ ਦੇਰ ਬਾਅਦ ਸਰਦੀ ਪੈ ਰਹੀ ਹੈ, ਹੁਣ ਹੌਲੀ ਹੌਲੀ ਪਿੱਛੇ ਜਾ ਰਹੀ ਸਰਦੀ। ਪਤਾ ਨਹੀਂ ਕਿਉਂ ਕਾਰਨ ਹੈ, ਕਲਾਈਮੇਟ ਕਰਕੇ ਇਹ ਹੋ ਰਿਹਾ, ਇਹ ਬਦਲਾਅ ਜਿਹੜਾ ਮੌਸਮ ਦੇ ਵਿੱਚ ਇਹ ਹੋ ਸਕਦਾ।
ਇੱਕਦਮ ਧੁੰਦ ਪਈ ਹੈ, ਕਿੱਦਾਂ ਲੱਗ ਰਿਹਾ ਹੈ?
ਸਾਰੇ ਕੰਮਾਂ ਧੰਦਾ ਤਾਂ ਜੀ ਫਰਕ ਪੈਂਦਾ ਜੀ, ਜਾਣਾ ਆਉਣਾ ਔਖਾ ਹੋ ਜਾਂਦਾ ਜੀ।
ਹੁਣ ਕਿੰਨੀ ਕੁ ਧੁੰਦ ਸੀ ਰਸਤੇ ਤੇ?
ਬਹੁਤ ਜ਼ਿਆਦਾ ਧੁੰਦ ਸੀਗੀ ਜੀ, ਕੋਈ ਦਿਖ ਨਹੀਂ ਰਿਹਾ ਗਾ।
ਆਮ ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ ਜੀ ਇਹ ਧੁੰਦ ਜਦੋਂ ਬਾਹਰ ਨਿਕਲਦੇ ਨੇ?
ਹਾਂਜੀ, ਆਪਦਾ ਦੇਖ ਚੱਲਣ ਧਿਆਨ ਦੇ, ਕਿਉਂਕਿ ਇਹ ਤਾਂ ਕਿਸੇ ਦੀ ਨਹੀਂ ਗੀ, ਇਹ ਤਾਂ ਰੱਬ ਦਾ ਸਭ ਹੈਗਾ ਜੀ।
ਬਾਈਕ ਗੱਡੀਆਂ ਹੌਲੀਆਂ ਚੱਲ ਰਹੀਆਂ ਜੀ।
ਹਾਂਜੀ ਹਾਂਜੀ ਹਾਂਜੀ, ਧਿਆਨ ਦੇ।
ਧੁੰਦ ਬਾਹਰ ਤਾਂ ਆਊਟਰ ਦਾ ਬਹੁਤ ਜ਼ਿਆਦਾ ਜੀ, ਸ਼ਹਿਰ 'ਚ ਚਲੋ ਥੋੜ੍ਹੀ ਘੱਟ ਹੈ। ਮੈਂ ਆਮ ਜਨਤਾ ਨੂੰ ਇਹੀ ਅਪੀਲ ਕਰੂੰਗਾ ਕਿ ਗੱਡੀਆਂ ਗੁੱਡੀਆਂ ਦੀਆਂ ਆਪਦੀਆਂ ਲਾਈਟਾਂ ਲੂਟਾਂ ਜਲਾ ਕੇ ਰੱਖਣ, ਥੋੜ੍ਹਾ ਸਪੀਡ ਸਲੋਅ ਚੱਲਣ, ਡਿਸਟੈਂਸ ਦੂਜੀਆਂ ਗੱਡੀਆਂ ਥੋੜ੍ਹਾ ਰੱਖ ਕੇ ਚੱਲਣ ਅਤੇ ਠੰਡ ਤੋਂ ਆਪਦਾ ਬਚਾਅ ਕਰਨ।
ਇੱਕਦਮ ਮੌਸਮ ਚੇਂਜ ਹੋਇਆ, ਕੋਈ ਬਿਮਾਰੀਆਂ ਦਾ ਵੀ ਅਸਰ ਪੈਂਦਾ ਹੈ।
ਬਿਲਕੁਲ ਪੈਂਦਾ ਜੀ, ਬਿਮਾਰੀਆਂ ਦਾ ਅਸਰ ਪੈਂਦਾ ਵਾ। ਮੈਂ ਇਹੀ ਅਪੀਲ ਕਰੂੰਗਾ ਜਨਤਾ ਨੂੰ ਕਿ ਬਾਜ਼ਾਰ ਦੀਆਂ ਚੀਜ਼ਾਂ ਤੋਂ ਬਚਾਅ ਰੱਖਣ, ਥੋੜ੍ਹੀ ਦੇਰ ਗਰਮ ਠੰਡਾ ਖਾਣ ਤੋਂ ਬਚਣ ਅਤੇ ਆਪਦੀ ਸਿਹਤ ਦਾ ਖਿਆਲ ਰੱਖਣ। ਠੰਡ ਕੜਾਕੇ ਦੀ ਪੈ ਰਹੀ ਹੈ, ਥੋੜ੍ਹੇ ਦਿਨ ਬਚਾਅ ਕਰੋ ਜੀ।
ਧੁੰਦ ਤਾਂ ਅੱਜ ਹੀ ਦੇਖੀ ਹੈ ਧੁੰਦ ਤਾਂ, ਪਹਿਲਾਂ ਤਾਂ ਕੋਈ ਧੁੰਦ ਨਹੀਂ ਦੇਖੀ ਜੀ। ਹੁਣ ਤਾਂ ਧੁੰਦ ਮਾੜੀ ਮੋਟੀ ਹੈਗੀ ਹੈ, ਚਲੋ ਵਿਜ਼ੀਬਿਲਟੀ ਤਾਂ ਹੈ, ਆਰਾਮ ਨਾਲ ਪਤਾ ਜਾ ਸਕਦਾ। ਜੀ ਰੋਡ ਦਾ ਪਤਾ ਨਹੀਂਗਾ, ਸ਼ਹਿਰ ਵਿੱਚ ਧੁੰਦ ਹੈ ਨਹੀਂ ਗੀ ਜੀ, ਘੱਟ ਹੀ ਹੈ। ਹਾਂਜੀ,
ਮੌਸਮ ਠੰਡ
ਮੌਸਮ ਠੀਕ ਹੈ, ਠੰਡ ਤਾਂ ਹੁਣ ਹੋਣੀ ਹੈ ਜੀ ਧੁੰਦ ਨਾਲ ਤਾਂ। ਕਾਫੀ ਦੇਰ ਬਾਅਦ ਸਰਦੀ ਪੈ ਰਹੀ ਹੈ, ਹੁਣ ਹੌਲੀ ਹੌਲੀ ਪਿੱਛੇ ਜਾ ਰਹੀ ਸਰਦੀ। ਪਤਾ ਨਹੀਂ ਕਿਉਂ ਕਾਰਨ ਹੈ, ਕਲਾਈਮੇਟ ਕਰਕੇ ਇਹ ਹੋ ਰਿਹਾ, ਇਹ ਬਦਲਾਅ ਜਿਹੜਾ ਮੌਸਮ ਦੇ ਵਿੱਚ ਇਹ ਹੋ ਸਕਦਾ।
ਇੱਕਦਮ ਧੁੰਦ ਪਈ ਹੈ, ਕਿੱਦਾਂ ਲੱਗ ਰਿਹਾ ਹੈ?
ਸਾਰੇ ਕੰਮਾਂ ਧੰਦਾ ਤਾਂ ਜੀ ਫਰਕ ਪੈਂਦਾ ਜੀ, ਜਾਣਾ ਆਉਣਾ ਔਖਾ ਹੋ ਜਾਂਦਾ ਜੀ।
ਹੁਣ ਕਿੰਨੀ ਕੁ ਧੁੰਦ ਸੀ ਰਸਤੇ ਤੇ?
ਬਹੁਤ ਜ਼ਿਆਦਾ ਧੁੰਦ ਸੀਗੀ ਜੀ, ਕੋਈ ਦਿਖ ਨਹੀਂ ਰਿਹਾ ਗਾ।
ਆਮ ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ ਜੀ ਇਹ ਧੁੰਦ ਜਦੋਂ ਬਾਹਰ ਨਿਕਲਦੇ ਨੇ?
ਹਾਂਜੀ, ਆਪਦਾ ਦੇਖ ਚੱਲਣ ਧਿਆਨ ਦੇ, ਕਿਉਂਕਿ ਇਹ ਤਾਂ ਕਿਸੇ ਦੀ ਨਹੀਂ ਗੀ, ਇਹ ਤਾਂ ਰੱਬ ਦਾ ਸਭ ਹੈਗਾ ਜੀ।
ਬਾਈਕ ਗੱਡੀਆਂ ਹੌਲੀਆਂ ਚੱਲ ਰਹੀਆਂ ਜੀ।
ਹਾਂਜੀ ਹਾਂਜੀ ਹਾਂਜੀ, ਧਿਆਨ ਦੇ।
ਧੁੰਦ ਬਾਹਰ ਤਾਂ ਆਊਟਰ ਦਾ ਬਹੁਤ ਜ਼ਿਆਦਾ ਜੀ, ਸ਼ਹਿਰ 'ਚ ਚਲੋ ਥੋੜ੍ਹੀ ਘੱਟ ਹੈ। ਮੈਂ ਆਮ ਜਨਤਾ ਨੂੰ ਇਹੀ ਅਪੀਲ ਕਰੂੰਗਾ ਕਿ ਗੱਡੀਆਂ ਗੁੱਡੀਆਂ ਦੀਆਂ ਆਪਦੀਆਂ ਲਾਈਟਾਂ ਲੂਟਾਂ ਜਲਾ ਕੇ ਰੱਖਣ, ਥੋੜ੍ਹਾ ਸਪੀਡ ਸਲੋਅ ਚੱਲਣ, ਡਿਸਟੈਂਸ ਦੂਜੀਆਂ ਗੱਡੀਆਂ ਥੋੜ੍ਹਾ ਰੱਖ ਕੇ ਚੱਲਣ ਅਤੇ ਠੰਡ ਤੋਂ ਆਪਦਾ ਬਚਾਅ ਕਰਨ।
ਇੱਕਦਮ ਮੌਸਮ ਚੇਂਜ ਹੋਇਆ, ਕੋਈ ਬਿਮਾਰੀਆਂ ਦਾ ਵੀ ਅਸਰ ਪੈਂਦਾ ਹੈ।
ਬਿਲਕੁਲ ਪੈਂਦਾ ਜੀ, ਬਿਮਾਰੀਆਂ ਦਾ ਅਸਰ ਪੈਂਦਾ ਵਾ। ਮੈਂ ਇਹੀ ਅਪੀਲ ਕਰੂੰਗਾ ਜਨਤਾ ਨੂੰ ਕਿ ਬਾਜ਼ਾਰ ਦੀਆਂ ਚੀਜ਼ਾਂ ਤੋਂ ਬਚਾਅ ਰੱਖਣ, ਥੋੜ੍ਹੀ ਦੇਰ ਗਰਮ ਠੰਡਾ ਖਾਣ ਤੋਂ ਬਚਣ ਅਤੇ ਆਪਦੀ ਸਿਹਤ ਦਾ ਖਿਆਲ ਰੱਖਣ। ਠੰਡ ਕੜਾਕੇ ਦੀ ਪੈ ਰਹੀ ਹੈ, ਥੋੜ੍ਹੇ ਦਿਨ ਬਚਾਅ ਕਰੋ ਜੀ।